ਗੁਰੂ ਰੂਪ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ ਵਿੱਚ ਇੱਕ ਬਾਟੇ ਦੇ ਅੰਦਰ ਸਭਨਾਂ ਨੂੰ ਅੰਮ੍ਰਿਤ ਦੀ ਦਾਤ ਦਿੰਦੇ ਹਨ। ਇਹ ਗੁਰੂ ਦਾ ਸਿਧਾਂਤ ਹੈ। ਇੱਕ ਬਾਟਾ, ਇੱਕ ਬਾਟੇ ਤੋਂ ਅੰਮ੍ਰਿਤ ਦੇਣ ਤੋਂ ਬਾਅਦ ਅਸੀਂ ਸਾਰੇ ਗੁਰੂ ਦੇ ਪੁੱਤ ਧੀਆਂ ਹੋ ਜਾਂਦੇ ਹਾਂ। ਸਾਡੀ ਪੁਰਾਣੀ ਜਾਤ, ਕੁਲ, ਧਰਮ, ਕਰਮ ਖਤਮ ਹੋ ਜਾਂਦੇ। ਗੁਰੂ ਦਾ ਘਰ ਹੀ ਐਸਾ। ਗੋਬਿੰਦ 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 ਸੰਗ ਨਾਮ ਦੇਉ ਮਨ ਲੀਣਾ, ਆਢ ਦਾਮ ਕੋ ਛੀਪਰੋ ਹੋਇਓ ਲਾਖੀਣਾ। ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੁਲਾਹਰਾ ਭਇਓ ਗੁਣੀ ਗਹੀਰਾ। ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਭਗਤ ਰਵਿਦਾਸ ਜੀ ਤੇ ਮਰੇ ਹੋਏ ਪਸ਼ੂ ਢੋਂਦੇ ਸਨ, ਪਰ ਉਹ ਵੀ ਜਦੋਂ ਰੱਬ ਦੇ ਨਾਮ ਨਾਲ ਜੁੜ ਗਏ, ਭਗਤਾਂ ਦੀ ਗਿਣਤੀ ਦੇ ਵਿੱਚ ਸ਼ੁਮਾਰ ਹੋਏ। ਸੈਣ ਨਾਈ ਬੁੱਤਕਾਰੀਆ, ਉਹ ਘਰ ਘਰ ਸੁਣਿਆ ਹਿਰਦੈ ਵਸਿਆ ਪਾਰ ਬ੍ਰਹਮ ਭਗਤਾ ਮੈਂ ਗਣਿਆ। ਭਗਤ ਸੈਣ ਜੀ ਨੂੰ ਕਹਿੰਦੇ ਸੀ, ਇਹ ਬੁੱਤੀਆਂ ਕਰਦਾ, ਲੋਕਾਂ ਦੀ ਮੁੱਠੀ ਚਾਪੀ ਕਰਦਾ, ਪਰ ਉਹ ਵੀ ਜਦੋਂ ਰੱਬ ਦੇ ਨਾਮ ਨਾਲ ਜੁੜ ਗਏ, ਉਹ ਵੀ ਸ੍ਰੇਸ਼ਟ ਹੋ ਗਏ, ਉਹ ਵੀ ਵੱਡੇ ਹੋ ਗਏ। ਇਹ ਬਿਧ ਸੁਨ ਕੈ ਜਾ ਟਰੋ, ਉਠ ਭਗਤੀ ਲਾਗਾ ਮਿਲੇ ਪ੍ਰਤੱਖ ਗੋਸਾਈਆਂ। ਧੰਨਾ ਬੜਭਾਗਾ। ਇਹਨਾਂ ਭਗਤਾਂ ਨੂੰ ਵੇਖ ਕੇ ਭਗਤ ਧੰਨਾ ਜੀ ਵੀ ਰੱਬ ਵਾਲੇ ਪਾਸੇ ਆਏ ਤੇ ਉਹ ਵੀ ਪ੍ਰਤੱਖ ਪਰਮਾਤਮਾ ਨੂੰ ਦੇਖ ਗਏ, ਪਰਮਾਤਮਾ ਨਾਲ ਇੱਕ ਮਿੱਕ ਹੋ ਗਏ। ਤੋ ਗੁਰੂ ਸਾਹਿਬ ਦਾ ਜਿਹੜਾ ਸ਼ਬਦ ਵਾ ਦੱਸਦਾ ਵਾ ਕਿ ਜਿਨ੍ਹਾਂ ਭਗਤ ਜਨਾਂ ਨੂੰ ਗੁਰੂ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਦਿੱਤੀ ਆ, ਜਿਨ੍ਹਾਂ ਦੀ ਬਾਣੀ ਆ, ਉਹਨਾਂ ਦਾ ਜਨਮ ਭਾਵੇਂ ਜਿੱਥੋਂ ਦਾ ਮਰਜ਼ੀ ਸੀ, ਕੁੱਲ ਜਿਹੜੀ ਮਰਜ਼ੀ ਸੀ, ਪਰ ਉਹਨਾਂ ਨੇ ਇੱਕ ਅਕਾਲ ਪੁਰਖ ਨੂੰ ਧਿਆਇਆ ਤੇ ਗੁਰੂ ਨੇ ਕਲਾਵੇ ਦੇ ਵਿੱਚ ਲੈ ਲਿਆ। ਅੱਜ ਜਦੋਂ ਆਪਾਂ ਆ ਸੰਗਤਾਂ ਆ ਰਹੀਆਂ, ਆਪਾਂ ਸਾਰੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੱਥਾ ਟੇਕਦੇ ਆਂ, ਇਹਨਾਂ ਭਗਤਾਂ ਨੂੰ ਵੀ ਮੱਥਾ ਟੇਕਦੇ ਹਾਂ। ਪਾਤਸ਼ਾਹ ਨੇ ਵਿਤਕਰੇ ਨੂੰ ਖਤਮ ਕੀਤਾ। ਪਾਤਸ਼ਾਹ ਨੇ ਆਖਿਆ ਹੈ, ਜਾਣੋ ਜੋਤ ਨਾ ਪੁੱਛੋ ਜਾਤੀ, ਆਗੈ ਜਾਤ ਨਾ ਹੇ। ਬੰਦੇ ਦੇ ਵਿੱਚ ਰੱਬ ਦੀ ਜੋਤ ਵੇਖੋ, ਜਾਤ ਨਾ ਵੇਖੋ, ਜੋਤ ਵੇਖੋ। ਇਹ ਗੁਰਮਤਿ ਦਾ ਫਲਸਫਾ। ਪਾਤਸ਼ਾਹ ਕਹਿੰਦੇ ਨੇ, ਜਾਤ ਅਜਾਤ ਨਾਮ ਜਿਨ ਧਿਆਇਆ, ਤਿਨ ਪਰਮ ਪਦਾਰਥ ਪਾਇਆ। ਲੋਕ ਭਾਵੇਂ ਚੰਗੀ ਜਾਤ ਦਾ ਕਹਿਣ ਜਾਂ ਮਾੜੀ ਦਾ ਕਹਿਣ, ਜਿੰਨੇ ਵੀ ਰੱਬ ਨੂੰ ਧਿਆ ਲਿਆ, ਉਹਨੇ ਰੱਬ ਦੇ ਨਾਮ ਰੂਪੀ ਅਮਰ ਪਦਾਰਥ ਨੂੰ, ਪਰਮ ਅਵਸਥਾ ਨੂੰ ਪਾ ਲਿਆ। ਦੇਖੋ, ਆਪਾਂ ਇੱਥੇ ਪੰਜਾਬ।